ਸਤਿ ਸ਼੍ਰੀ ਅਕਾਲ। ਅੱਜ ਅਸੀਂ ਫੇਰ ਬੈਠੇ ਆ, ਸ਼ਨੀਵਾਰ ਹੈ ਹਫਤੇ ਦੀ, ਜਿੱਦਾਂ ਅਸੀਂ ਖਬਰਾਂ ਵਿਵੇਚਨ ਕਰਦੇ ਹਾਂ ਕਰਨਲ ਜੈਬੰਸ ਜੀ ਨਾਲ, ਔਰ ਸਾਡੇ ਪ੍ਰੋਗਰਾਮ ਦਾ ਜਿਹੜਾ ਨਾਮ ਹੈ Coffee with Colonel Jaibans. Colonel Jaibans ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ
Thank you Satinder ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਔਰ ਹਿਮਾਚਲ ਦਾ ਕੁਝ ਏਰੀਆ ਵੀ ਬਾੜ੍ਹਾਂ ਨਾਲ ਬੜਾ ਅਫੈਕਟਡ ਹੈਗਾ, ਔਰ ਅਸੀਂ ਰੋਜ਼ ਖਬਰਾਂ ਪੜ੍ਹ ਵੀ ਰਹੇ ਹਾਂ ਔਰ ਦੇਖ ਵੀ ਰਹੇ ਹਾਂ ਕਿ ਕੀ ਕੀ ਬਾੜ੍ਹ ਦਾ ਲੈਵਲ ਵੱਧ ਗਿਆ। ਹੁਣੀ ਮੇਰੀ ਕਰਨਲ ਸਾਹਿਬ ਨਾਲ ਗੱਲ ਹੋ ਰਹੀ ਸੀਗੀ, ਪਟਿਆਲੇ ਦੇ ਵਿੱਚ ਫਿਰ ਮੌਸਮ ਖਰਾਬ ਹੋ ਰਿਹਾ ਹੈ ਤੇ ਇਸ ਤਰ੍ਹਾਂ ਕਈ ਚੀਜ਼ਾਂ ਲੱਗ ਰਹੀਆਂ। ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹਾ ਜਿਹੜਾ ਹੈਗਾ ਬੜਾ ਅਫੈਕਟਡ ਹੈ, ਗੁਰਦਾਸਪੁਰ ਦਾ ਜ਼ਿਲ੍ਹਾ ਬੜਾ ਅਫੈਕਟਡ ਹੈ, ਔਰ ਉੱਥੇ ਲਗਭਗ ਰੈਸਕਿਊ ਆਪਰੇਸ਼ਨਸ ਵੀ ਹੋ ਰਹੇ ਹੈ ਔਰ ਸੇਵਾ ਕਾਰਜ ਵੀ ਹੋ ਰਿਹਾ ਹੈ। ਲਗਭਗ ਇਸ ਸਮੇਂ ਤੱਕ ਜਿਹੜੀ ਆਂਕੜਾ ਆਇਆ ਹੈ, 30 ਦੇ ਕਰੀਬ ਜਿਹੜੇ ਮੌਤਾਂ ਇਸ ਸਮੇਂ ਹੋ ਚੁੱਕੀਆਂ ਹੈਗੀਆਂ। 1988 ਤੋਂ ਬਾਅਦ ਇਹ ਜਿਹੜਾ ਇੱਕ ਸਾਡੇ ਬਾੜ੍ਹ ਦੇਖਣ ਨੂੰ ਮਿਲੀ ਹੈ ਔਰ ਬੜੀ ਭਿਆਨਕ ਬਾੜ੍ਹ ਦੇਖਣ ਨੂੰ ਮਿਲੀ ਹੈ। ਉਸ ਤੋਂ ਪਹਿਲੇ ਪਰ 1988 ਦੇ ਵਿੱਚ ਜਿਹੜੀਆਂ ਸਾਡੀਆਂ ਡੈਥ ਸੀਗੀਆਂ ਬਹੁਤ ਜ਼ਿਆਦਾ ਸੀਗੀਆਂ, ਪਰੰਤੂ ਰੱਬ ਦਾ ਬਚਾਅ ਹੈ, ਰੱਬ ਦੇ ਕਾਰਨ ਕੁਝ ਚੀਜ਼ਾਂ ਹੈ, ਕੁਝ ਮੈਨਮੇਡ ਵੀ ਕੁਝ ਠੀਕ ਹੋ ਰਹੀ ਹੈ। ਤੇ ਉਸ ਦੇ ਵਿੱਚ ਕੀ ਕੀ ਕੰਮ ਹੋ ਰਹੇ ਹੈ ਇਸ ਪੰਜਾਬ ਦੇ ਵਿੱਚ ਔਰ ਕਿਹੜੇ ਕਿਹੜੇ ਏਰੀਆ ਜ਼ਿਆਦਾ ਅਫੈਕਟਡ ਹੈਗੇ, ਕਰਨਲ ਜੈਬੰਸ ਜੀ ਨਾਲ ਇੱਕ ਵਾਰੀ ਗੱਲ ਕਰਦੇ। ਕਰਨਲ ਜੈਬੰਸ ਜੀ, ਇਸ ਵਿਸ਼ੇ ਦੇ ਉੱਪਰ ਸਾਰੇ ਅਸੀਂ ਕੰਸਰਨ ਹੈਗੇ ਤੇ
ਹਾਂਜੀ, thank you Satinder ਜੀ। ਸਤਿੰਦਰ ਜੀ, ਅੱਛਾ ਕੀਤਾ ਤੁਸੀਂ ਅੱਜ ਪਹਿਲੇ ਸਭ ਤੋਂ ਇਹੋ ਹੀ ਸਵਾਲ ਪੁੱਛਿਆ, ਕਿਉਂਕਿ ਪੂਰਾ ਜਿਹੜਾ ਹਫਤਾ ਹੈ ਇਹ ਇਸੇ ਕੰਮ 'ਚ ਹੀ ਨਿਕਲ ਗਿਆ ਤੇ ਕੋਈ ਨਾ ਕੋਈ ਹੱਲ ਢੂੰਡਣ ਦੇ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਮਦਦ ਕਰਨ ਦੇ ਵਾਸਤੇ। ਸਭ ਤੋਂ ਪਹਿਲੇ ਤੇ ਪਿਛਲੇ ਹਫਤੇ 'ਚ ਆਈ ਓਨਮ ਦੀ ਜਿਹੜੀ ਇੱਕ ਫੈਸਟੀਵਲ ਸੀਗੀ, ਈਦ ਸੀਗੀ, ਟੀਚਰਸ ਡੇ ਸੀਗੀ, ਉਹਦਾ ਮੈਂ ਆਪਣੇ ਦਰਸ਼ਕਾਂ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਇਹ ਦੁੱਖ ਦੀ ਘੜੀ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਵੀ ਸੋਚ ਲੈਣੀਆਂ ਚਾਹੀਦੀਆਂ ਨੇ, ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ। ਇਹਦੇ ਬਾਰੇ 'ਚ ਸਤਿੰਦਰ ਜੀ, ਹੁਣ ਆਪਾਂ ਬਾਅਦ ਦੇ ਵਿੱਚ ਇੱਕ ਪੂਰੀ ਡਿਟੇਲਡ ਇੰਟਰਵਿਊ ਵੀ ਕਰ ਲਵਾਂਗੇ, ਪਰ ਅੱਜ ਦੇ ਦਿਨ 'ਚ ਜ਼ਿਆਦਾ ਟਾਈਮ ਮੈਂ ਇੱਥੇ ਹੀ ਰਵਾਂਗਾ ਤੇ ਮੈਂ ਪੰਜ ਸੱਤ ਚੀਜ਼ਾਂ ਕਹਿਣੀਆਂ ਨੇ। ਸਭ ਤੋਂ ਪਹਿਲੇ ਇਹ ਕਿ ਹਾਂ, ਬਹੁਤ ਨੁਕਸਾਨ ਹੋਇਆ ਹੈ, ਪਰ ਜਿੰਨਾ ਕੁ ਨੁਕਸਾਨ ਹੋ ਸਕਦਾ ਹੈ ਅੱਗੇ, ਉਹਦੇ ਸਾਹਮਣੇ ਇਹ ਨੁਕਸਾਨ ਕੁਝ ਵੀ ਨਹੀਂ। ਇਹ ਤੇ ਇੱਕ ਤਰ੍ਹਾਂ ਦੇ ਨਾਲ ਇੱਕ ਚੁੰਡੀ ਵੱਢੀ ਹੈ ਸਾਨੂੰ ਕੁਦਰਤ ਨੇ, ਸਾਨੂੰ ਇਹ ਦੱਸਣ ਵਾਸਤੇ ਕਿ ਬਈ ਤੁਸੀਂ ਬੰਦੇ ਬਣ ਜਾਓ, ਜਿਹੜੇ ਤਰੀਕੇ ਨਾਲ ਤੁਸੀਂ ਮੇਰੇ ਨਾਲ ਖਿਲਵਾੜ ਕਰ ਰਹੇ ਹੋ ਇਹ ਚੰਗਾ ਨਹੀਂ ਤੇ ਮੈਂ ਤੁਹਾਡਾ ਇੱਕ ਬਹੁਤ ਨੁਕਸਾਨ ਕਰ ਸਕਣਾ। ਮੈਂ ਇਹ ਉਮੀਦ ਕਰਨਾ ਕਿ ਸਾਡੀ ਗਵਰਨਮੈਂਟਸ ਨੂੰ, ਸਿਵਲ ਸੁਸਾਇਟੀ ਨੂੰ, ਅਸੀਂ ਸਾਰੇ ਜਿੰਨੇ ਕਿ ਇੱਥੇ ਹੈਗੇ ਆ, ਅਸੀਂ ਇਹਦੇ ਇੱਥੇ ਕੋਈ ਲੈਸਨ ਲਰਨ ਕਰਾਂਗੇ ਤੇ ਅੱਗੇ ਅਸੀਂ ਜਿਹੜਾ ਕੰਮ ਹੈਗਾ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਐਨਵਾਇਰਮੈਂਟ ਦੇ ਨਾਲ ਬਹੁਤ ਵੱਡਾ ਘਾਣ ਕਰ ਰਹੇ ਹਾਂ। ਇਹ ਹੋ ਗਈ ਇੱਕ ਗੱਲ। ਦੂਸਰੀ, ਮੈਂ ਇਹ ਸਮਝਦਾ ਕਿ ਇਹ ਐਸੀ ਜਗ੍ਹਾ ਦੇ ਵਿੱਚ ਪੋਜ਼ਿਟਿਵਿਟੀ ਬਹੁਤ ਜ਼ਰੂਰੀ ਹੈ। ਕੁਝ ਨੈਗੇਟਿਵ ਕਮੈਂਟਸ ਆ ਰਹੇ ਨੇ ਜਿਨ੍ਹਾਂ ਦੇ ਬਾਰੇ, ਜਿਨ੍ਹਾਂ ਨੂੰ ਮੈਂ ਇੱਕ ਇੱਕ ਕਰਕੇ ਉਹਨਾਂ ਨੂੰ ਨਾ ਕਰੀ ਜਾ ਰਿਹਾ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਨਾ ਪੋਜ਼ਿਟਿਵ ਤਰੀਕੇ ਨਾਲ ਦੇਖੀਏ ਤੇ ਬਿਨਾਂ ਵਜ੍ਹਾ ਦੇ ਇੱਕ ਦੂਸਰੇ ਦੇ ਉੱਤੇ ਉਂਗਲਾਂ ਨਾ ਉਠਾਈਏ। ਕੋਈ ਇੱਥੇ ਹੈਵਾਨ ਨਹੀਂ ਹੈ ਜੋ ਕਿ ਕੰਮ ਨਹੀਂ ਕਰ ਰਿਹਾ, ਇਹ ਕੰਮ ਨਹੀਂ ਕਰ ਰਿਹਾ, ਉਹ ਕੰਮ ਨਹੀਂ ਕਰ ਰਿਹਾ, ਇਹ ਨਹੀਂ ਦੇ ਰਿਹਾ, ਉਹ ਨਹੀਂ ਦੇ ਰਿਹਾ। ਇਹ ਸਭ ਕੋਈ ਫਾਇਦਾ ਨਹੀਂ ਹੈ। ਸਭ ਜਿੰਨਾ ਕਰ ਸਕਦੇ ਨੇ ਕਰ ਸਕਦੇ ਨੇ, ਆਪਣੀ ਸ਼ਮਤਾ ਤੋਂ ਬਾਹਰ ਨਿਕਲ ਕੇ ਕਰ ਰਹੇ ਨੇ। ਤੇ ਜੋ ਜਿੰਨਾ ਕੋਈ ਕਰ ਰਿਹਾ, ਅਸੀਂ ਗ੍ਰੇਸ਼ੀਅਸਲੀ ਉਹਨੂੰ ਐਕਸੈਪਟ ਕਰੀਏ। ਤੇ ਜਿਹੜਾ ਇਹ ਕਹਿ ਰਹੇ ਨੇ ਕਿ ਸਰਕਾਰ ਕੁਝ ਨਹੀਂ ਦੇ ਰਹੀ, ਸਰਕਾਰ ਸਭ ਕੁਝ ਕਰ ਰਹੀ ਹੈ। NDRF ਉੱਥੇ ਸਰਕਾਰ ਨੇ ਭੇਜੀ ਹੋਈ ਹੈ, ਜਿਹੜੀ ਫੌਜ ਲੱਗੀ ਹੈ ਉਹਨੂੰ ਵੀ ਲਗਾਉਣ ਵਾਸਤੇ ਸਰਕਾਰ ਹੀ ਲੱਗਦੀ ਹੈ। 35 ਹੈਲੀਕਾਪਟਰ ਲੱਗੇ ਹੋਏ ਨੇ ਤੇ ਬੋਟਸ ਲੱਗੀਆਂ ਹੋਈਆਂ ਨੇ, 6-7 ਕਾਲਮ ਚੱਲ ਰਹੇ ਨੇ, BSF ਕਰ ਰਹੀ ਹੈ। ਬੰਦੇ ਸਭ ਤੋਂ ਜ਼ਿਆਦਾ ਕੰਮ ਤੇ ਉੱਥੋਂ ਦੇ ਸਾਡੇ ਸਿੱਖ ਭਰਾ, ਸਾਡੇ ਪੰਜਾਬੀ ਭਰਾ ਸਾਰੇ ਕਰ ਰਹੇ ਨੇ ਉੱਥੇ। ਜਿਹੜੇ ਬਾਹਰ ਦੇ ਅਫੈਕਟਡ ਏਰੀਆ ਨੇ, ਬਾਹਰੋਂ ਆ ਰਹੇ ਨੇ ਲੋਕ ਹੈਲਪ ਕਰਨ ਵਾਸਤੇ। ਤੇ ਇਹਨਾਂ ਕਾਰਨਾਂ ਦੇ ਵਿੱਚ ਹੀ ਜਿਹੜੀ ਹੈ ਉਹ ਸਾਡੀ ਉੱਥੇ ਜਿਹੜੀ ਫਿਜ਼ੀਕਲ ਹਾਰਮ ਹੈਗਾ ਉਹ ਘੱਟ ਹੋਇਆ ਹੈ। ਤੁਸੀਂ 30 ਡੈਥਸ ਕਹਿ ਰਹੇ ਸੀ, 43 ਹੋ ਗਈਆਂ ਨੇ ਤੇ ਜਿਹੜਾ ਏਰੀਆ ਉਹ ਵੀ ਜ਼ਿਆਦਾ ਵੱਧ ਗਿਆ। 3.5 ਲੱਖ ਕੋਲੋਂ ਉੱਤੇ ਜਿਹੜੇ ਬੰਦੇ ਨੇ ਉਹ ਅਫੈਕਟਡ ਨੇ ਇਸ ਬਾੜ ਦੇ ਨਾਲ। ਬਾਕੀ ਬੰਦੇ ਉਹਨਾਂ ਦੀ ਬਹੁਤ ਮਦਦ ਕਰ ਰਹੇ ਨੇ, ਸਿਵਲ ਸੁਸਾਇਟੀ ਮਦਦ ਕਰ ਰਹੀ ਹੈ, ਆਰਮੀ ਕਰ ਰਹੀ ਹੈ, NDRF ਕਰ ਰਹੀ ਹੈ, SDRF ਕਰ ਰਹੀ ਹੈ। ਸਰਕਾਰ ਜਿੰਨਾ ਕਰ ਸਕਦੀ ਹੈ ਕਰ ਰਹੀ ਹੈ। ਡੀਸੀਜ਼ ਐਡੇ ਪੋਜ਼ਿਟਿਵ ਨੇ, ਕੋਈ ਕਹਿਣ ਦੀ ਗੱਲ ਨਹੀਂ। ਸਾਡੇ ਬੰਦੇ ਜਿਹੜੇ ਨੇ ਡੀਸੀ ਕੋਲ ਜਾਂਦੇ ਨੇ ਕਿ ਆਹ ਦੋ, ਉਹ ਜਾਂਦੇ ਨੇ, ਦੇ ਦਿੰਦੇ ਨੇ। ਤਾਂ ਆਪਾਂ ਨਾ ਪੋਜ਼ਿਟਿਵਿਟੀ ਦੇ ਨਾਲ ਇਹਨੂੰ ਦੇਖੀਏ। ਦੂਸਰੀ ਗੱਲ ਇਹ ਹੈ ਸਤਿੰਦਰ ਜੀ ਕਿ ਇਹਦੇ ਬਾਅਦ ਵੱਡਾ ਕੰਮ ਤੇ ਇਹ ਤੇ ਸਿਰਫ 10-15% ਦਾ ਕੰਮ ਹੈ ਰੈਸਕਿਊ ਦਾ, ਤੇ ਇਹ ਕੰਮ ਜ਼ਿਆਦਾ ਹੋਇਆ ਵੀ ਨਹੀਂ। ਮਤਲਬ ਕਿ ਆਮ ਤੌਰ ਦੇ ਉੱਤੇ ਬਾੜਾਂ ਦੇ ਵਿੱਚ ਕਈ ਸੌ ਬੰਦੇ ਮਰ ਜਾਂਦੇ ਨੇ, ਇੱਥੇ ਫੇਰ ਵੀ ਬਚਾਅ ਹੋ ਗਿਆ, ਪਰਮਾਤਮਾ ਨੇ ਸਾਡੀ ਬਖਸ਼ਿਸ਼ ਕੀਤੀ ਹੈ। ਜ਼ਿਆਦਾ ਕੰਮ ਸ਼ੁਰੂ ਹੋਣਾ ਹੈ ਜਦੋਂ ਆਪਾਂ ਇਹਦਾ ਰਿਲੀਫ ਤੇ ਰੀਹੈਬਿਲਿਟੇਸ਼ਨ ਕਰਾਂਗੇ। ਰਿਲੀਫ ਦੇ ਵਿੱਚ ਹੁੰਦਾ ਹੈ ਕਿ ਜ਼ਿਆਦਾ ਲੋਕਾਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਇਨਸੈਕਟਸ ਆ ਜਾਂਦੇ ਨੇ, ਤੇ ਉਹ ਚੀਜ਼ਾਂ ਤੇ ਸਫਾਈਆਂ ਕਰਨੀਆਂ, ਤੇ ਰੀਹੈਬਿਲਿਟੇਸ਼ਨ ਦੇ ਵਿੱਚ ਆਉਂਦਾ ਜਿਹੜਾ ਨੁਕਸਾਨ ਹੈ ਉਹਨੂੰ ਠੀਕ ਕਰਨਾ। ਉਹ ਟਾਈਮ ਹੁੰਦਾ ਹੈ ਜਦੋਂ ਕਿ ਪੈਸੇ ਆਉਂਦੇ ਨੇ, ਤੇ ਉਹ ਪੈਸੇ ਜਿਹੜੇ ਨੇ ਗਵਰਨਮੈਂਟ ਕੋਲੋਂ ਵੀ ਆਉਂਦੇ ਨੇ ਤੇ ਸੰਸਥਾਵਾਂ ਕੋਲੋਂ ਵੀ ਆਉਂਦੇ ਨੇ। ਮੈਂ ਰਿਕੁਐਸਟ ਕਰਾਂਗਾ ਸੰਸਥਾਵਾਂ ਨੂੰ, ਬਹੁਤ ਪੈਸੇ ਮੈਂ ਦੇਖ ਰਿਹਾ, ਮੇਰੇ ਕੋਲ ਮੈਸੇਜ ਆ ਰਹੇ ਨੇ, ਮੈਨੂੰ ਲੱਗਦਾ ਹੈ ਕਿ ਬਹੁਤ ਪੈਸਾ ਆਏਗਾ, ਪਰਮਾਤਮਾ ਦੀ ਦਇਆ ਹੈਗੀ ਹੈ। NRI ਦੇਣਗੇ, ਇੱਥੇ ਦੇਣਗੇ, ਬਾਕੀ ਸਾਰੇ ਦੇਣਗੇ।
ਪੂਰੇ ਦੇਸ਼ ਤੋਂ ਪੈਸੇ ਆਣੇ ਨੇ। ਕੱਲ ਮੈਂ ਸੁਣ ਰਿਹਾ ਸੀਗਾ, ਸ਼ਿਵਰਾਜ ਚੌਹਾਨ ਜੀ ਪੂਰੇ ਮੱਧ ਪ੍ਰਦੇਸ਼ ਨੂੰ ਇੱਕ ਮੈਸੇਜ ਦੇ ਰਹੇ ਸੀਗੇ ਕਿ ਬਈ ਸਾਡੇ ਪੰਜਾਬੀ ਭਰਾਵਾਂ ਦੀ ਮਦਦ ਕਰੋ। ਸੋ ਪੈਸੇ ਮੈਨੂੰ ਲੱਗਦਾ ਕਾਫੀ ਆਣਗੇ, ਪਰ ਉਹਨਾਂ ਦਾ ਸਹੀ ਇਸਤੇਮਾਲ ਹੋਏ, ਇਹ ਬਹੁਤ ਜ਼ਰੂਰੀ ਹੈ। ਹੁਣ ਸਾਰਿਆਂ ਦੇ ਵਿੱਚ ਉਤਸ਼ਾਹ ਬੜੀ ਹੈ, ਪਰ ਕਿਸੇ ਨੂੰ ਇਹ ਸਮਝ ਨਹੀਂ ਆ ਰਹੀ ਕਿ ਅਸੀਂ ਕਰੀਏ ਕੀ, ਕਿੱਥੇ ਦਈਏ, ਕੀ ਕਰੀਏ। ਤੇ ਇਹ ਵੀ ਤੇ ਅਸੀਂ ਸੋਚਣਾ ਹੈ ਕਿ ਲੈ ਕੇ ਕੀ ਦੇਣਾ ਹੈ, ਕਿੰਨੇ ਕੁ ਪੈਸੇ ਦੇਣੇ ਨੇ, ਕਿੰਨਾ ਸਮਾਨ ਦੇਣਾ ਹੈ, ਸਕੂਲਾਂ ਨੂੰ ਠੀਕ ਕਰਨਾ ਹੈ। ਦੇਖੋ, ਸੜਕਾਂ ਸੁੜਕਾਂ ਤੇ ਸਰਕਾਰ ਕਰ ਦੇਗੀ, ਉਹ ਤੇ ਉਹਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈ। ਇੰਸਟੀਟਿਊਸ਼ਨਸ ਵੀ ਸਰਕਾਰ ਕਰ ਦੇਗੀ। ਲੋਕਾਂ ਦੀ ਮਦਦ ਕਰਨੀ ਹੈ। ਹੁਣ ਲੋਕਾਂ ਦੀ ਮਦਦ ਕਿੱਦਾਂ ਕਰਨੀ ਹੈ? ਮੈਡੀਸਨ ਦੇਣੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਕੱਪੜੇ ਦੇਣੇ ਨੇ, ਕੱਪੜੇ ਵੀ ਬਹੁਤ ਆ ਗਏ ਨੇ, ਭਾਂਡੇ ਦੇਣੇ ਨੇ, ਗੈਸ ਕਨੈਕਸ਼ਨ ਖਤਮ ਹੋ ਗਏ, ਪਸ਼ੂ ਦਾ ਚਾਰਾ ਘੱਟ ਹੋ ਗਿਆ, ਸਕੂਲ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਸਾਰੇ ਬਸਤੇ ਬੁਸਤੇ ਖਰਾਬ ਹੋ ਗਏ। ਸੋ ਇਹ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਹਦੇ ਵਾਸਤੇ ਮੈਂ ਪਹਿਲੀ ਗੱਲ ਤੇ ਆਪਣੀ ਸਰਕਾਰ ਨੂੰ ਕਹਾਂਗਾ ਕਿ ਰਿਕੁਐਸਟ ਕਰਾਂਗਾ ਕਿ ਤੁਸੀਂ ਕੋਈ ਨਾ ਕੋਈ ਇਹਨੂੰ ਆਰਗੇਨਾਈਜ਼ ਕਰੋ, ਕੋਈ ਪੋਰਟਲ ਖੋਲ ਦਿਓ ਜਿਹਦੇ ਵਿੱਚ ਦੱਸ ਦਿਓ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਕਿੱਥੇ-ਕਿੱਥੇ ਰਿਕੁਆਇਰਮੈਂਟ ਹੈਗੀ ਹੈ, ਤਾਂ ਕਿ ਲੋਕ ਘੱਟ ਤੋਂ ਘੱਟ ਉੱਥੇ ਜਿੱਥੇ ਵੀ ਜਾਂਦੇ ਨੇ, ਜਿਹੜੇ ਵੀ ਏਰੀਏ ਦੇ ਵਿੱਚ ਉਹਨਾਂ ਨੇ ਕਰਨਾ, ਉਹ ਸਪੈਸੀਫਿਕਲੀ ਉਹਨੂੰ ਕਰਨ। ਤੇ ਜਿਹੜੀਆਂ ਵੱਡੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ। ਤੇ ਬਾਕੀ ਮੈਂ NRIs ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਜ਼ਿਆਦਾ ਨਾ ਕਰੋ ਕਿ ਆਪਾਂ ਵੱਡਾ ਕੋਈ ਪ੍ਰੋਗਰਾਮ ਕਰੀਏ, ਆਪਣੇ ਆਪਣੇ ਪਿੰਡਾਂ ਨੂੰ ਜਾ ਕੇ ਸੰਭਾਲ ਲਓ, ਆਪਣਾ ਆਪਣਾ ਪਿੰਡ ਜਾ ਕੇ ਠੀਕ ਕਰ ਲਓ, ਉੱਥੇ ਜੋ ਰਿਕੁਆਇਰਮੈਂਟ ਹੈਗੀ ਹੈ ਉਹ ਦੇ ਦਿਓ, ਐਡਾ ਵੀ ਬਹੁਤ ਹੈਗਾ। ਤੇ ਮੈਂ ਦੇਖ ਰਿਹਾ ਕਰੋੜਾਂ ਰੁਪਏ ਇਕੱਠੇ ਹੋ ਰਹੇ ਨੇ ਜਗ੍ਹਾ ਜਗ੍ਹਾ ਦੇ ਵਿੱਚ। ਇਹਨਾਂ ਦਾ ਇਸਤੇਮਾਲ ਜਿਹੜਾ ਨਾ, ਉਹ ਐਸੇ ਤਰੀਕੇ ਨਾਲ ਹੋਣਾ ਚਾਹੀਦਾ ਕਿ ਸਭ ਕੁਝ ਠੀਕ ਹੋ ਜਾਏ। ਤੇ ਬਾਅਦ ਦੇ ਵਿੱਚ ਸਾਨੂੰ ਜਿਹੜਾ ਅਸੀਂ ਵੱਡਾ ਇਨਫਰਾਸਟ੍ਰਕਚਰ, ਆਪਣੀਆਂ ਨਹਿਰਾਂ ਠੀਕ ਕਰਨੀਆਂ ਨੇ, ਜਿਹੜੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ ਉਹ, ਜਾਂ ਅਸੀਂ ਅਫੋਰੈਸਟੇਸ਼ਨ ਕਰਨੀ ਹੈ ਜਾਂ ਸੈਂਡ ਮਾਈਨਿੰਗ ਰੋਕਣੀ ਹੈ, ਜਿਹੜੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ ਉਹ ਇਸ ਪਾਸੇ ਲੱਗ ਜਾਣ ਗਵਰਨਮੈਂਟ ਦੇ ਨਾਲ। ਇਹਦੇ ਵਾਸਤੇ ਪੇਪਰ ਬਣਾਉਣੇ ਪੈਣਗੇ, ਗਰਾਊਂਡ ਸਰਵੇਸ ਕਰਨੀਆਂ ਪੈਣਗੀਆਂ, ਕੋਈ ਉਹਨਾਂ ਨੂੰ ਉਹਨਾਂ ਦੇ ਉੱਤੇ ਥੋੜਾ ਜਿਹਾ ਪ੍ਰੈਸ਼ਰ ਵੀ ਪਾਉਣਾ ਪਏਗਾ। ਸੋ ਸਤਿੰਦਰ ਜੀ, ਮੈਨੂੰ ਲੱਗਦਾ ਹੈ ਕਿ ਆਪਾਂ ਇਹ ਹੁਣ ਆਪਾਂ ਨਾ ਇਸ ਇਮੋਸ਼ਨ ਦੇ ਵਿੱਚ ਜਾਣ ਦੇ ਬਗੈਰ, ਜਾਣ ਤੋਂ ਇਲਾਵਾ ਪੋਜ਼ਿਟਿਵਿਟੀ ਰੱਖਦੇ ਹੋਏ ਬੜੇ ਹੀ ਇੱਕ ਤਰੀਕੇ ਦੇ ਨਾਲ ਇਹ ਕੰਮ ਕਰੀਏ, ਬਹੁਤ ਲੌਜੀਕਲ ਤਰੀਕੇ ਦੇ ਨਾਲ ਕੰਮ ਕਰੀਏ ਤੇ ਇਸ ਚੀਜ਼ ਨੂੰ ਸਿਰੇ ਚਾੜੀਏ। ਮੈਂ ਤੁਹਾਨੂੰ ਦੱਸ ਰਿਹਾ ਕਿ ਆਪਾਂ ਇਹਦੇ ਵਿੱਚੋਂ ਸਟਰੋਂਗਰ ਹੀ ਨਿਕਲਣਾ ਪੰਜਾਬ ਨੇ, ਕੋਈ ਇਹਦੇ ਵਿੱਚੋਂ ਵੀਕ ਨਹੀਂ ਨਿਕਲੇਗਾ। ਪਰ ਅਗਰ ਅਸੀਂ ਤਰੀਕੇ ਨਾਲ ਕਰਾਂਗੇ ਤੇ ਹੋਰ ਵੀ ਸਟਰੋਂਗ ਨਿਕਲਾਂਗੇ। ਤੇ ਸਭ ਤੋਂ ਜ਼ਰੂਰੀ ਹੈ ਕਿ ਇਹ ਜਿਹੜਾ ਸਾਨੂੰ ਇੱਕ ਤਰ੍ਹਾਂ ਦੇ ਨਾਲ ਇੱਕ ਸੰਦੇਸ਼ ਦਿੱਤਾ ਹੈ ਕੁਦਰਤ ਨੇ, ਅਸੀਂ ਉਹ ਸੰਦੇਸ਼ ਨੂੰ ਲੈ ਕੇ ਹਿਊਮਿਲਿਟੀ ਨਾਲ ਲਈਏ ਤੇ ਉਹਦੇ ਬਾਰੇ ਕੁਝ ਕਰੀਏ।
ਬਿਲਕੁਲ ਉਸ ਹਿਸਾਬ ਨਾਲ ਹੀ ਕਰੀਏ। ਔਰ ਜਿਹੜੀ ਤੁਸੀਂ ਗੱਲ ਕਹੀ ਹੈ, ਔਰ ਮੇਰੀ ਅੱਜ ਸਵੇਰੇ ਵੀ ਗੱਲਬਾਤ ਹੋ ਰਹੀ ਸੀ, ਤਿੰਨ ਚਾਰ ਜਗ੍ਹਾ ਸਾਡੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਪਾਣੀ ਦਾ ਲੈਵਲ ਤਾਂ ਘਟਣਾ ਸ਼ੁਰੂ ਹੋਇਆ, ਪਰੰਤੂ ਜਿਹੜੀ ਇਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋਣੀਆਂ, ਜਿਹੜੇ ਮੱਛਰ ਹੋਏਗਾ, ਉਹਦਾ ਇੱਕ ਬਹੁਤ ਸਾਨੂੰ ਇੰਪੈਕਟ ਹੋਏਗਾ, ਤਾਂ ਉਹਦਾ ਵੀ ਇੱਕ ਖਿਆਲ ਰੱਖਣਾ ਪਏਗਾ। ਉਹਦੇ ਲਈ ਸਾਨੂੰ ਕੰਮ ਕਰਨੇ ਪੈਣਗੇ। ਸਾਡੇ ਹਸਪਤਾਲ ਵਗੈਰਾ, ਸਾਡੇ ਜਿੱਦਾਂ ਤੁਸੀਂ ਸਕੂਲ ਵੀ ਕਿਹਾ, ਹਸਪਤਾਲ ਵੀ ਪ੍ਰੋਪਰਲੀ ਸੈਟ ਰਾਈਟ ਕਰਨੇ ਪੈਣਗੇ ਔਰ ਉਹਨੂੰ ਸਹੀ ਤਰ੍ਹਾਂ ਚਲਾਉਣਾ ਪਏਗਾ। ਸਰ, ਹੁਣ 3 ਸਤੰਬਰ ਨੂੰ ਰਾਤ ਨੂੰ 10 ਵਜੇ GST ਨੂੰ ਲੈ ਕੇ ਸੀਤਾਰਮਨ ਨੇ, ਜਿਹੜੇ ਫਾਈਨਾਂਸ ਮਿਨਿਸਟਰ, ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਸਲੈਬਸ ਜਿਹੜੀਆਂ ਸੀਗੀਆਂ, ਤਿੰਨ ਚਾਰ ਸਲੈਬ ਸੀਗੀਆਂ, ਉਹਨੂੰ ਦੋ ਕਰਤਾ, 5% ਤੇ 12%। ਔਰ ਕਾਫੀ ਇੱਕ ਚੱਲ ਰਿਹਾ ਵੀ ਕਾਫੀ ਚੀਜ਼ਾਂ ਸਸਤੀਆਂ ਹੋਈਆਂ ਔਰ ਜਿਸ ਖਾਸ ਕਰ ਜਿਹੜੇ ਆਪਣੇ ਰੋਜ਼ਮਰਰਾ ਦੀ ਚੀਜ਼ਾਂ ਹੈ, ਉਹਦਾ ਦਾ ਟੈਕਸ ਵੀ ਕਈਆਂ ਦਾ 0% ਹੋ ਗਿਆ, ਖਾਸ ਕਰ ਜਿਹੜਾ ਰਸੋਈ ਆਈਟਮਸ ਹੈਗੀਆਂ। ਤੇ ਇਹਦੇ ਨਾਲ ਕਾਫੀ ਲੋਕਾਂ ਨੂੰ ਲੱਗਦਾ ਵੀ ਰਿਲੀਫ ਮਿਲਣ ਵਾਲਾ। ਸਰਕਾਰ ਨੂੰ ਵੀ ਲੱਗਦਾ ਸੀ ਕਿ ਮੋਦੀ ਜੀ ਨੇ ਕਿਹਾ ਸੀਗਾ ਵੀ ਮੈਂ ਜਦੋਂ 15 ਅਗਸਤ ਦੀ ਜਦ ਉਹਨਾਂ ਦਾ ਉਦਬੋਧਨ ਸੀ ਵੀ ਤੁਹਾਨੂੰ ਦੀਵਾਲੀ ਤੇ ਬਹੁਤ ਅੱਛੀ ਚੀਜ਼ਾਂ ਰਿਫਾਰਮਸ ਦੇ ਰੂਪ ਦੇ ਵਿੱਚ ਮਿਲਣ ਵਾਲੀ ਆ, ਰਿਫਾਰਮਸ ਹੋਏ ਆ। ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਸਤਿੰਦਰ ਜੀ, ਬਹੁਤ ਚੰਗਾ ਹੋਇਆ, ਬਹੁਤ ਚੰਗਾ ਹੋਇਆ ਤੇ ਇਹ ਮੁਬਾਰਕ ਹੈ ਸਾਨੂੰ ਸਾਰਿਆਂ ਨੂੰ। ਦੇਖੋ, ਮੈਨੂੰ ਉਹ ਯਾਦ ਆ ਰਿਹਾ ਕਿ ਜਦੋਂ GST ਸ਼ੁਰੂ ਕੀਤੀ ਸੀਗੀ ਤੇ ਇਹਦੇ ਖਿਲਾਫ ਕਿੰਨਾ ਕੁ ਵਿਰੋਧ ਹੋਇਆ ਸੀਗਾ, ਕੰਪਲੈਕਸਿਟੀ ਬਹੁਤ ਜ਼ਿਆਦਾ ਸੀਗੀ, ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹਦੀ ਰਿਟਰਨ ਕਿੱਦਾਂ ਭਰਨੀ ਹੈ। ਤੇ ਬਹੁਤ ਜ਼ਿਆਦਾ ਮੇਰੇ ਹਿਸਾਬ ਦੇ ਨਾਲ, ਤੇ ਉਦੋਂ ਮੈਂ ਦਿੱਲੀ 'ਚ ਸੀਗਾ ਤੇ ਕੁਝ ਰੀਜ਼ਨ ਕਿ ਬੀਜੇਪੀ ਉੱਥੇ ਚੰਗਾ ਨਹੀਂ ਕਰ ਸਕੀ, ਉਹ GST ਇੱਕ ਬਹੁਤ ਵੱਡਾ ਰੀਜ਼ਨ ਸੀਗਾ। ਉਸ ਟਾਈਮ ਦੀ ਮੈਂ ਗੱਲ ਕਰ ਰਿਹਾ। ਸੋ ਆਹ ਦੇਖੋ, ਇਹ ਤਰੀਕੇ ਦੇ ਨਾਲ ਕੀਤੀ ਹੈ। ਇਹ ਕਹਿਣਾ ਕਿ GST ਚਾਹੀਦੀ ਨਹੀਂ ਹੈ, ਇਹ ਤੇ ਗਲਤ ਗੱਲ ਹੈਗੀ ਹੈ। ਤੇ ਹੁਣ ਪਤਾ ਲੱਗ ਗਿਆ ਕਿ GST ਨਾਲ ਦੇਸ਼ ਨੂੰ ਤੇ ਇੰਡੀਵਿਜੂਅਲ ਨੂੰ, ਸਾਰਿਆਂ ਨੂੰ ਬਹੁਤ ਫਾਇਦਾ ਹੋ ਰਿਹਾ, ਸਿਸਟਮ ਬਣ ਗਿਆ। ਉਹ ਸਿਸਟਮ ਬਣਾਉਣ ਦੇ ਵਿੱਚ ਹੁਣ ਐਪਲੀਕੇਸ਼ਨ ਜਿਹੜੀ ਹੈ, ਉਹਦੇ ਚ ਪਹਿਲੇ ਇਹਨਾਂ ਨੇ ਕੀ ਕੀਤਾ ਕਿ ਇਨਕਮ ਟੈਕਸ ਸਲੈਬ ਨੂੰ ਘੱਟ ਕੀਤਾ। ਸੋ ਆਹਿਸਤਾ ਆਹਿਸਤਾ ਉਹਨੂੰ, ਉਸ ਰਿਫਾਰਮ ਨੂੰ ਆਪਣੇ ਸ਼ਿਖਰ ਦੇ ਉੱਤੇ, ਪੀਕ ਦੇ ਉੱਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਗਵਰਨਮੈਂਟ। ਇੱਕ ਇੱਕ ਚੀਜ਼ ਆਹਿਸਤਾ ਆਹਿਸਤਾ ਕਰ ਰਹੀ ਹੈ। ਐਪਲੀਕੇਸ਼ਨ ਚੰਗੀ ਹੋਈ, ਫਿਰ ਇਨਕਮ ਟੈਕਸ ਨੂੰ ਰਿਡਿਊਸ ਕੀਤਾ, ਫਿਰ ਵੈਟ ਉਤਾਰਿਆ, ਫਿਰ ਹੁਣ ਇਹ ਰਿਡਕਸ਼ਨ ਕੀਤੀ ਹੈ। ਪਹਿਲੇ ਚਾਰ ਸੀਗੇ, 5%, 12%, 18%, 28%, ਇਹ ਹੁਣ 5% ਤੇ 18% ਹੋ ਗਏ ਨੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਦੇਖਣ ਦੀ ਕਿ ਪ੍ਰਾਈਸ ਵੀ ਚੇਂਜ ਹੁੰਦਾ ਹੈ ਕਿ ਨਹੀਂ ਚੇਂਜ ਹੁੰਦਾ। ਤੇ ਉਹਦੇ ਵਾਸਤੇ ਵੈਸੇ ਗਵਰਨਮੈਂਟ ਨੇ ਕਿਹਾ ਕਿ ਉਹ ਕਰਨਗੇ। ਤੇ ਗਵਰਨਮੈਂਟ ਨੂੰ ਵੀ, ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਉਹਨਾਂ ਨੂੰ ਇਹ ਡਰ ਹੈਗਾ ਕਿ ਉਹਨਾਂ ਦੀ ਅਰਨਿੰਗ ਘੱਟ ਹੋ ਜਾਏਗੀ। ਮੈਨੂੰ ਲੱਗਦਾ ਹੈ ਕਿ ਅਰਨਿੰਗ ਥੋੜੀ ਦੇਰ ਵਾਸਤੇ ਘੱਟ ਹੋਏਗੀ, ਕਿਉਂਕਿ ਕੰਜ਼ੰਪਸ਼ਨ ਵੱਧ ਜਾਣੀ ਹੈ 100% ਜਦੋਂ ਇਨਸਾਨ ਦੇ ਹੱਥ ਦੇ ਵਿੱਚ ਪੈਸੇ ਆਉਂਦੇ ਨੇ। ਤੇ ਅਗਰ ਉਹ ਇੱਕ ਚੀਜ਼ ਹੈ ਤੇ ਟੁੱਥਪੇਸਟ ਨਹੀਂ ਖਰੀਦੇਗਾ ਤੇ ਕੁਝ ਹੋਰ ਖਰੀਦ ਲੇਗਾ, ਤੇ ਜੋ ਵੀ ਖਰੀਦੇਗਾ ਗਵਰਨਮੈਂਟ ਦੇ ਕੋਲ ਤੇ ਉਹਦਾ ਟੈਕਸ ਜਿਹੜਾ ਉਹ ਜਾਣਾ ਹੀ ਜਾਣਾ ਹੈ। ਸੋ ਇਹ ਬਹੁਤ ਚੰਗਾ ਹੋਇਆ, ਇਹ ਬਹੁਤ ਮੁਬਾਰਕ ਗੱਲ ਹੈਗੀ ਹੈ। ਇਹਨੂੰ ਆਪਾਂ ਅੱਗੇ ਲੈ ਕੇ ਚੱਲੀਏ ਤੇ ਇਹਨੂੰ ਜਦੋਂ ਇਹ ਸਿਸਟਮ ਬਿਲਕੁਲ ਸੈੱਟ ਹੋ ਗਿਆ ਨਾ, ਉਦੋਂ ਮੈਨੂੰ ਲੱਗਦਾ ਹੈ ਕਿ ਇਨਕਮ ਟੈਕਸ ਵੀ ਬਿਲਕੁਲ 100% ਬੰਦ ਕਰ ਦੇਣਾ ਗਵਰਨਮੈਂਟ ਨੇ। ਤੇ ਉਹਦੇ ਨਾਲ ਸਾਡਾ ਜਿਹੜਾ ਵਿਕਸਿਤ ਭਾਰਤ ਹੈ ਜਾਂ ਜਿਹੜਾ ਅਸੀਂ ਇਕਨੋਮੀ ਬਣਨੇ ਚਾਹੁੰਦੇ ਆ, ਦੀ ਵਰਲਡਸ ਲਾਰਜੈਸਟ ਇਕਨੋਮੀ, ਮੈਂ ਕਿਤੇ ਪੜ੍ਹ ਰਿਹਾ ਸੀਗਾ ਕਿ 2038 ਤੱਕ ਅਸੀਂ ਸ਼ਾਇਦ ਸੈਕੰਡ ਨੰਬਰ ਤੇ ਆ ਜਾਈਏ। ਹੁਣ ਇਸ ਵੇਲੇ ਵੀ ਜਿਹੜੇ ਸਾਡੇ GST slabs ਨੇ, ਉਹ ਬਾਕੀ ਕੰਟਰੀਜ਼ ਕੋਲੋਂ ਪਰਸੈਂਟੇਜ ਵਾਈਜ਼ ਬਹੁਤ ਘੱਟ ਨੇ। ਸੋ ਇਹਨਾਂ ਚੀਜ਼ਾਂ ਨਾਲ ਫਰਕ ਪਏਗਾ। ਸੋ ਇਹ ਅੱਛਾ ਸਟੈਪ ਹੈਗਾ, ਇਹਨੂੰ ਆਪਾਂ ਪੋਜ਼ਿਟਿਵਲੀ ਲਈਏ ਤੇ ਇਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ।
ਕਰਨਲ ਸਾਹਿਬ, ਹੁਣ ਅੱਗੇ ਵਧਦੇ ਹਾਂ। ਕੱਲ ਡੋਨਾਲਡ ਟਰੰਪ ਦੇ ਇੱਕ ਜਿਹੜੀ ਉਹਨਾਂ ਨੇ ਆਪਣਾ ਟਵੀਟ ਪਾਇਆ, ਤਿੰਨ ਰਾਸ਼ਟਰਪਤੀਆਂ ਦੀ ਫੋਟੋ ਪਾਈ, ਜਿਹਦੇ ਵਿੱਚ ਇੱਕ ਆਪਣੇ ਪ੍ਰਧਾਨ ਮੰਤਰੀ ਸੀਗੇ ਤੇ ਇੱਕ ਚਾਈਨਾ ਦੇ ਸੀਗੇ ਜਿਨਪਿੰਗ ਤੇ ਰਸ਼ੀਅਨ ਪੁਤਿਨ। ਇਹਨਾਂ ਦੀ ਫੋਟੋ ਪਾ ਕੇ ਉਹਨਾਂ ਨੇ ਕਮੈਂਟ ਪਾਸ ਕੀਤਾ ਜਿਹੜਾ ਲਿਖਿਆ, ਔਰ ਬੜਾ ਉਹਦਾ ਵਿਵੇਚਨਾ ਵੀ ਹੋ ਰਹੀ ਹੈ ਔਰ ਬੜੇ ਆਲੋਚਨਾ ਵੀ ਹੋ ਰਹੀ ਹੈ, ਦੋਨੋਂ ਪਾਸੇ ਚੱਲ ਰਿਹਾ ਹੈ। ਉਹਦਾ ਜਿਹੜਾ ਹਿੰਦੀ ਚ ਜਾਂ ਪੰਜਾਬੀ ਚ ਅਸੀਂ ਭਾਵਾਰਥ ਕਰਦੇ ਹਾਂ, ਉਹਦਾ ਕਹਿੰਦਾ "हमने भारत और रूस को चीन के हवाले किया।" ਇਹ ਸਾਰਾ ਆਫਟਰ ਮੈਂ ਚਾਹੁੰਦਾ ਵੀ SCO ਜਿਹੜੀ ਸਮਿਟ ਹੋਈ ਹੈ, ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਸਮਿਟ ਜਿਹੜੀ ਹੋਈ ਹੈ, ਉਸ ਦੇ ਆਫਟਰਮੈਥ ਹੋਇਆ। ਇਹਦੇ ਬਾਰੇ ਸਰ ਥੋੜਾ ਜਿਹਾ ਚਾਹਨਾ ਪਰ ਤੁਹਾਡਾ ਕੀ ਇਸ ਤੇ ਵਿਸ਼ਲੇਸ਼ਣ ਹੈ ਸਰ?
ਹਾਂਜੀ, ਦੇਖੋ ਸਤਿੰਦਰ ਜੀ, ਆਪਾਂ ਇਹ ਪ੍ਰੈਜ਼ੀਡੈਂਟ ਟਰੰਪ ਦੇ ਬਾਰੇ ਨਾ ਹੀ ਸੋਚੀਏ ਤੇ ਚੰਗਾ ਹੈ। ਉਹ ਬੰਦਾ ਬਿਲਕੁਲ ਹੀ ਮਤਲਬ ਕਿਸੇ ਪਾਸਿਓਂ ਪੋਲੀਟੀਸ਼ੀਅਨ ਨਹੀਂ ਹੈ, ਕਿਸੇ ਪਾਸਿਓਂ ਕੋਈ ਉਹ ਕੋਈ ਇੱਕ ਪੋਲੀਟੀਸ਼ੀਅਨ ਹੁੰਦਾ, ਦੂਸਰਾ ਸਟੇਟਸਮੈਨ ਹੁੰਦਾ। ਸਭ ਤੋਂ ਵੱਡਾ ਸਟੇਟਸਮੈਨ ਹੁੰਦਾ, ਜਿਹਦੇ ਨਾਲ ਸਾਡੇ ਵਾਜਪਾਈ ਜੀ ਸਟੇਟਸਮੈਨ ਸੀਗੇ, ਸਰਦਾਰ ਮਨਮੋਹਨ ਸਿੰਘ ਜੀ ਸਟੇਟਸਮੈਨ ਸੀਗੇ, ਹਾਂ, ਬੜੇ ਸਟੇਟਸਮੈਨ ਆਏ ਨੇ ਦੁਨੀਆ ਦੇ ਵਿੱਚ। ਤੇ ਉਹ ਸਟੇਟਸਮੈਨ ਕੀ, ਉਹ ਤਾਂ ਪੋਲੀਟੀਸ਼ੀਅਨ ਵੀ ਨਹੀਂ ਹੈ, ਉਹ ਤੇ ਇੱਕ ਜਿੱਦਾਂ ਹੁੰਦਾ ਨਾ very immature person, gangster type ਆਦਮੀ, ਵਿਚਾਰਾ ਦੇ ਦਿਮਾਗ ਵੀ ਘੱਟ ਹੈ, ਤੇ ਉਹਦੇ ਬਾਰੇ ਅਸੀਂ ਜ਼ਿਆਦਾ ਨਾ ਸੋਚੀਏ। ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਦੇ ਸਮਿਟ ਦੇ ਵਿੱਚ ਗਏ ਸੀਗੇ ਪ੍ਰਾਈਮ ਮਿਨਿਸਟਰ। ਉਹ ਜ਼ਿਆਦਾਤਰ ਅਸੀਂ ਜਾਂਦੇ ਨਹੀਂ ਆ, ਐਤਕੀ ਗਏ ਨੇ ਕਿਉਂਕਿ ਸੈਂਸਿਟੀਵਿਟੀ ਬਹੁਤ ਸੀਗੀ। ਤੇ ਉੱਥੇ ਉਹਨਾਂ ਨੇ ਗੱਲ ਕੀਤੀ ਸੀ ਸਿਕਿਉਰਿਟੀ, ਕਨੈਕਟੀਵਿਟੀ ਤੇ ਓਪਰਚੁਨਿਟੀ ਦੀ। ਇਹ ਗੱਲ ਬੜੀ ਵੱਡੀ ਹੈਗੀ ਹੈ ਗੱਲ। ਤੇ ਇੱਕ ਜਿਹੜਾ ਵੱਡਾ ਕੰਮ ਉਹ ਕਰਕੇ ਆਏ ਨੇ, ਉਹਨਾਂ ਨੇ ਜਿਹੜਾ ਸਾਡਾ ਟੈਰਰਿਜ਼ਮ ਦੇ ਕੰਸਰਨ ਹੈਗੇ ਨੇ, ਸਪੈਸ਼ਲੀ ਫਾਰ ਪਾਕਿਸਤਾਨ, ਉਹਨਾਂ ਨੂੰ ਬੜਾ ਖੁੱਲ੍ਹ ਕੇ ਉਹਨਾਂ ਨੇ ਗੱਲ ਕੀਤੀ। ਉਹਦੇ ਵਾਸਤੇ ਉਹ ਜਗ੍ਹਾ ਚੰਗੀ ਸੀਗੀ ਗੱਲ ਕਰਨ ਵਾਸਤੇ, ਕਿਉਂਕਿ SCO ਦੇ ਵਿੱਚ ਵੀ ਇੱਕ ਰੀਜਨਲ ਐਂਟੀ ਟੈਰਰਿਸਟ ਸਟਰਕਚਰ ਹੈਗਾ, ਉਹਨੂੰ ਰੈਟਸ ਕਹਿੰਦੇ ਨੇ। ਤੇ ਉਸ ਰੈਟਸ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਨਾਲ ਟੈਰਰਿਜ਼ਮ ਦੀ ਇਨਫੋਰਮੇਸ਼ਨ ਦੇਣ ਵਾਸਤੇ ਤੇ ਇੱਕ ਦੂਸਰੇ ਦੇ ਨਾਲ ਟੈਰਰਿਜ਼ਮ ਦੇ ਡਾਟਾ ਵੀ ਕੇ ਸ਼ੇਅਰ ਕਰਨਾ ਹੈ ਤੇ ਕੋਈ ਦੂਸਰੀ ਜਗ੍ਹਾ ਤੋਂ ਟੈਰਰਿਜ਼ਮ ਹੋ ਰਹੀ ਹੈ, ਉਹਨੂੰ ਠੀਕ ਕਰਨਾ ਹੈ। ਸੋ ਉਹ ਇੱਕ ਅੱਛੀ ਜਗ੍ਹਾ ਸੀਗੀ। ਤੇ ਬਾਕੀ ਇਹਦੇ ਨਾਲ ਇੰਡੀਆ ਦਾ ਬਹੁਤ ਇਨਫਲੂਐਂਸ ਵਧੇਗਾ ਸੈਂਟਰਲ ਏਸ਼ੀਆ ਦੇ ਵਿੱਚ। ਤੇ ਟਰੰਪ ਨੂੰ ਇਸ ਵੇਲੇ ਫਿਕਰ ਪੈ ਗਿਆ ਕਿ ਜਿਸ ਤਰੀਕੇ ਨਾਲ ਉਹਨੇ ਸੋਚਿਆ ਸੀਗਾ ਕਿ ਮੈਂ ਸਾਰਿਆਂ ਨੂੰ ਟੈਰਿਫ ਦੇ ਨਾਲ ਦਬਾ ਲਵਾਂਗਾ, ਉਹ ਉਲਟਾ ਹੁੰਦਾ ਜਾ ਰਿਹਾ। ਉਹ ਹੁਣ USA ਹੀ ਦਬ ਰਿਹਾ ਤੇ USA ਦੇ ਵਾਸਤੇ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ। ਅੱਗੇ ਅੱਗੇ ਇਹ ਇਸੇ ਪਾਸੇ ਗੱਲ ਜਾਣੀ ਹੈ। ਤੇ ਬਾਕੀ ਗੱਲਬਾਤ ਤੇ ਕਾਫੀ ਹੋਈ ਹੈ, ਉਸ ਗੱਲਬਾਤ ਦੇ ਬਾਰੇ ਕੋਈ ਜ਼ਿਆਦਾ ਚਰਚਾ ਨਹੀਂ ਕਿ ਕੀ ਗੱਲਬਾਤ ਹੋਈ ਹੈ। ਚਾਈਨਾ ਦੇ ਨਾਲ ਗੱਲਬਾਤ ਹੋਈ ਹੈ, ਰਸ਼ੀਆ ਦੇ ਨਾਲ ਹੋਈ ਹੈ ਪ੍ਰਾਈਮ ਮਿਨਿਸਟਰ ਮੋਦੀ ਦੀ, ਉਹਦੇ ਨਾਲ ਕੁਝ ਚੰਗਾ ਹੀ ਨਿਕਲੇਗਾ। ਚਾਈਨਾ ਤੋਂ ਮੇਰਾ ਜ਼ਿਆਦਾ ਮੈਂ ਇਹ ਕਹਿਣਾ ਚਾਹਨਾ ਕਿ ਸਾਡੀ ਬਾਰਡਰ ਮੈਨੇਜਮੈਂਟ ਥੋੜੀ ਬੈਟਰ ਹੋ ਜਾਏ ਤੇ ਬਹੁਤ ਅੱਛੀ ਗੱਲ ਹੈ, ਉਹ ਕਾਫੀ ਫਸੀ ਪਈ ਹੈ। ਤੇ ਦੂਸਰਾ ਜਿਹੜਾ ਚਾਈਨਾ ਅਨਨੈਸੈਸਰਲੀ ਪਾਕਿਸਤਾਨ ਨੂੰ ਮਿਲੀਟਰੀਲੀ ਅਸਿਸਟ ਕਰ ਰਿਹਾ ਹੈ, ਅਗਰ ਚਾਈਨਾ ਪਾਕਿਸਤਾਨ ਨੂੰ ਸੋਸ਼ਲ ਤਰੀਕੇ ਨਾਲ ਅਸਿਸਟ ਕਰੇ, ਉਹਨੂੰ ਉੱਤੇ ਵਧਣ ਦੇ ਵਾਸਤੇ ਕਰੇ, ਉਹਨੂੰ ਇਕਨੋਮਿਕਲੀ ਸਟਰੈਂਥਨ ਕਰਨ ਦੇ ਵਾਸਤੇ ਕਰੇ, ਤੇ ਸਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜਾ ਉਹ ਮਿਲੀਟਰੀਲੀ ਉਹਨੂੰ ਸਟਰੈਂਥਨ ਕਰ ਰਿਹਾ, ਇਹ ਪੂਰੇ ਸਾਊਥ ਏਸ਼ੀਅਨ ਰੀਜਨ ਦੇ ਵਾਸਤੇ ਚੰਗਾ ਨਹੀਂ ਹੈ। ਸੋ ਬਹੁਤ ਅੱਛੀ ਹੋਈ ਹੈ ਇਹ SCO ਦੀ ਜਿਹੜੀ ਕਾਨਫਰੰਸ ਹੋਈ ਹੈ ਤੇ ਇਹਨੂੰ ਹੁਣ ਅੱਗੇ ਲੈ ਕੇ ਜਾਣਾ। ਆਪਾਂ ਟਰੰਪ ਦੇ ਬਾਰੇ ਤੇ ਟੈਰਿਫ ਦੇ ਬਾਰੇ ਜ਼ਿਆਦਾ ਨਾ ਹੀ ਸੋਚੀਏ ਤੇ ਚੰਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉਹ, ਮੈਂ ਪਿਛਲੀ ਵਾਰ ਵੀ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਇਹਨੂੰ ਬਹੁਤ ਵੱਡੀਆਂ ਵੱਡੀਆਂ ਚੁਣੌਤੀਆਂ ਠੀਕ ਕਰ ਲਈਆਂ ਨੇ। ਇਕਨੋਮਿਕ ਚੁਣੌਤੀ, ਜਦੋਂ ਅਸੀਂ ਖੋਲ੍ਹਿਆ ਸੀਗਾ ਆਪਣਾ, ਸਰਦਾਰ ਮਨਮੋਹਨ ਸਿੰਘ ਜੀ ਨੇ ਖੋਲ੍ਹਿਆ ਸੀਗਾ, ਇਕਨੋਮੀ ਨੂੰ ਖੋਲ੍ਹਿਆ ਸੀ, ਤੇ ਸਾਰੇ ਕਹਿੰਦੇ ਸੀਗੇ ਕਿ ਸਾਡੇ ਇੰਡਸਟਰੀਜ਼ ਦਾ ਭੱਠਾ ਬਹਿ ਜਾਏਗਾ। ਉਹ ਉਲਟਾ ਹੋ ਗਿਆ। ਸਾਡੇ ਇੰਡਸਟਰੀਜ਼ ਨੇ ਪੂਰੀ ਦੁਨੀਆ ਦੇ ਵਿੱਚ ਖਰੀਦ ਲਿਆ, ਕਈ ਕੰਪਨੀਆਂ ਖਰੀਦ ਲਈਆਂ। ਸੋ ਇਹ ਚੰਗਾ ਹੈ, ਠੀਕ ਠਾਕ ਹੈ, ਸਭ ਠੀਕ ਹੋਏਗਾ।
ਇੱਕ ਜਿਹੜੀ ਹੁਣ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਘਟਨਾ ਹੋਈ ਹੈ, ਜਿਹੜੀ ਬੜੀ ਘੱਟ ਦੇਖਣ ਨੂੰ ਮਿਲਦੀ ਹੈ, ਇੱਕ MLA ਹੋਵੇ ਔਰ ਉਹ ਪੁਲਿਸ ਕਸਟਡੀ ਦੇ ਵਿੱਚ ਨੱਠਦਾ ਹੋਵੇ, ਗੋਲੀ ਚਲਦੀ ਹੋਵੇ, ਔਰ ਇਹ ਚੀਜ਼ ਇੱਕ ਸਰਕਾਰ ਆਪਣੀ ਸਰਕਾਰ ਦੇ ਵਿੱਚ ਉਹ ਇਸ ਤਰ੍ਹਾਂ ਕਰ ਰਿਹਾ ਹੋਵੇ, ਜਾਂ ਤਾਂ ਪੁਲਿਸ ਦੇ ਉੱਪਰ ਉਹਦਾ ਵਿਸ਼ਵਾਸ ਨਹੀਂ ਜਾਂ ਉਹਦਾ ਕਿਰਦਾਰ ਇੰਨਾ ਗੰਦਾ ਵੀ ਜਿਹੜਾ ਪੁਲਿਸ ਨੂੰ ਸੰਭਾਲਣ 'ਚ ਮੁਸ਼ਕਿਲ ਹੋ ਰਹੀ ਹੈ। ਔਰ ਮੈਂ ਗੱਲ ਕਰ ਰਿਹਾ ਹਰਮੀਤ ਸਿੰਘ ਪਠਾਨਮਾਜਰਾ ਦੀ, ਆਪਣੇ ਸਨੌਰ ਤੋਂ MLA ਹੈ, ਔਰ ਸਾਰਿਆਂ ਨੇ ਕਰਨਾਲ ਵਾਲੀ ਘਟਨਾ ਸੁਣੀ ਵੀ ਹੈ। ਉਸ ਘਟਨਾ ਦੇ ਵਿੱਚ ਗੋਲੀਆਂ ਵੀ ਚੱਲੀਆਂ, ਐਸਾ ਸੁਣਿਆ ਜਾਂਦਾ, ਪਰ ਬਾਅਦ ਚੋਂ ਕਾਊਂਟਰ ਆਇਆ ਵੀ ਗੋਲੀ ਨਹੀਂ ਚੱਲੀ, ਉਹ ਨੱਠ ਗਏ ਹੈ ਪੁਲਿਸ ਕਸਟਡੀ ਦੇ ਵਿੱਚ। ਇਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਹੈ?
ਹਾਂ ਸਤਿੰਦਰ ਜੀ, ਬਹੁਤ ਹੀ ਮੰਦਭਾਗਾ ਇਹ ਇਨਸੀਡੈਂਟ ਹੈਗਾ ਤੇ ਮੈਨੂੰ ਤੇ ਕੋਈ ਇੰਟਰਸਟ ਨਹੀਂ ਹੈ ਇਹਦੇ 'ਚ, ਪਠਾਨਮਾਜਰਾ ਜਾਂ ਜੋ ਵੀ ਹੈ। ਮੈਨੂੰ ਇੰਟਰਸਟ ਹੈ ਕਿ ਇਹਦੇ ਨਾਲ ਪੰਜਾਬ ਨੂੰ ਸੰਦੇਸ਼ ਕੀ ਮਿਲਦਾ ਹੈ। ਇਹ ਉਹ ਗੱਲ ਪ੍ਰੂਵ ਕਰ ਦਿੰਦਾ ਹੈ ਕਿ ਸਾਡੇ ਕੋਲ ਕਿੰਨਾ ਵੱਡਾ ਲੀਡਰਸ਼ਿਪ ਦਾ ਡੈਫਿਸਿਟ ਹੈਗਾ। ਇਹ ਦੂਸਰੀ ਗੱਲ ਵੀ ਕਰ ਦਿੰਦਾ ਹੈ ਕਿ ਅਸੀਂ ਆਪਣੇ ਪਾਵਰ ਦੇ ਨਸ਼ੇ ਦੇ ਵਿੱਚ ਏਡੇ ਜ਼ਿਆਦਾ ਮਗਨ ਹੋ ਜਾਂਦੇ ਹਾਂ ਕਿ ਅਸੀਂ ਹਰ ਤਰੀਕੇ ਦੇ ਨਾਲ ਜੋ ਇੱਕ ਸੁਸਾਇਟੀ ਦਾ ਸੰਤੁਲਨ ਹੈ, ਉਹਨੂੰ ਛੱਡਣਾ ਸ਼ੁਰੂ ਕਰ ਦਿੰਦੇ ਹਾਂ ਤੇ ਇਹ ਸਾਡੀ ਪਰਵਰਿਸ਼ ਦੇ ਉੱਤੇ ਵੀ ਇਹ ਇੱਕ ਲਾਂਛਨ ਲੱਗ ਜਾਂਦਾ ਹੈ। ਤੇ ਇਹ ਦੋ ਗੱਲਾਂ ਜਿਹੜੀਆਂ ਮੈਂ ਹਮੇਸ਼ਾ ਹੀ ਕਰਦਾ ਰਹਿੰਦਾ, ਇੱਕ ਕਿ ਸਾਨੂੰ ਚੰਗੀ ਲੀਡਰਸ਼ਿਪ ਚਾਹੀਦੀ ਹੈ ਤੇ ਦੂਸਰਾ ਕਿ ਅਸੀਂ ਜਿਸ ਤਰੀਕੇ ਦੇ ਨਾਲ ਸਾਡੀ ਟ੍ਰੈਡੀਸ਼ਨ ਤੇ ਸਾਡੇ ਸੋਸਾਇਟਲ ਨੋਰਮਸ ਥੱਲੇ ਜਾ ਰਹੇ ਨੇ ਤੇ ਸਾਡੇ ਐਥਿਕਸ ਥੱਲੇ ਜਾ ਰਹੇ ਨੇ, ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਉਹ ਦਰਸਾਉਂਦਾ ਹੈ। ਤੇ ਜਿੱਦਾਂ ਇਹ ਪਠਾਨਮਾਜਰਾ ਹੈਗਾ, ਇਦਾਂ ਤੇ ਕਈ ਇੱਥੇ ਬਹੁਤ ਸਾਰੇ ਪੋਲੀਟੀਸ਼ੀਅਨਸ ਨੇ ਤੇ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨਾਂ ਨੂੰ ਨਾਲ ਲੈਂਦੀਆਂ ਨੇ, ਉਹਨਾਂ ਨੂੰ ਵੀ ਕੁਝ ਸੋਚ ਲੈਣਾ ਚਾਹੀਦਾ ਹੈ। ਕੁਝ ਚੰਗੇ ਬੰਦੇ ਲਓ, ਕੁਝ ਐਸੇ ਬੰਦੇ ਲਓ ਜਿਹੜੇ ਕਿ ਹੁਣ ਦੇਖੋ ਅੱਗੇ ਦੀ ਜਿਹੜੀ ਲੀਡਰਸ਼ਿਪ ਪਠਾਨਮਾਜਰਾ ਦੇ ਵਰਗੇ ਹੀ ਉਮਰ ਦੇ ਬੰਦਿਆਂ ਦੀ ਆਣੀ ਹੈ ਅੱਗੇ ਲੀਡਰਸ਼ਿਪ। ਅਗਰ ਐਸੇ ਬੰਦੇ ਪੰਜਾਬ ਦੇ ਵਿੱਚ ਅੱਗੇ ਆਣੇ ਨੇ ਤੇ ਪੰਜਾਬ ਦਾ ਫਿਰ ਭਲਾ ਕਿੱਥੋਂ ਹੋ ਸਕਦਾ ਹੈ? ਮੈਂ ਇਹਦਾ ਪਿਛੋਕੜ ਦੇਖ ਰਿਹਾ ਸੀਗਾ, ਚੰਗੀ ਫੈਮਿਲੀ ਦਾ ਬੰਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀਗੇ, ਜ਼ਮੀਨ ਵੀ ਚੰਗੀ ਹੈਗੀ ਹੈ, ਪੜ੍ਹਾਈ ਪਰਵਰਿਸ਼ ਵੀ ਚੰਗੀ ਹੋਈ ਹੋਏਗੀ। ਪੰਜ ਸੱਤ ਤੇ ਇਹਨੇ ਪਾਰਟੀਆਂ ਚੇਂਜ ਕਰ ਦਿੱਤੀਆਂ। ਪਹਿਲੇ ਸ਼੍ਰੋਮਣੀ ਅਕਾਲੀ ਦਲ ਤੋਂ ਪਤਾ ਨਹੀਂ ਕਿੱਥੇ ਗਿਆ, ਫਿਰ ਉਹ ਬਾਦਲ ਦੀ ਉਹਦੇ ਚ ਚਲਾ ਗਿਆ, ਪੰਜਾਬ ਏਕਤਾ ਪਾਰਟੀ ਚ ਚਲਾ ਗਿਆ, ਪਤਾ ਨਹੀਂ ਕਿੱਥੇ ਗਿਆ। ਉਹਦੇ ਬਾਅਦ ਦੋ ਦੋ ਇਹਦੇ ਵਿਆਹ ਨੇ। ਉਹ ਦੂਜੀ ਕੁੜੀ ਇਹਨੇ ਇਲੀਗਲੀ ਵਿਚਾਰੀ ਲੜਕੀ ਦਾ ਜ਼ਿੰਦਗੀ ਬਰਬਾਦ ਕੀਤੀ ਹੈ। ਹੁਣ ਇਹ ਕਹੀ ਜਾ ਰਿਹਾ ਕਿ ਉਹ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਜਦੋਂ ਇਹਨੂੰ ਫੜਿਆ, ਅਗਰ ਤੇਰੇ ਅਗੇਂਸਟ ਕੋਈ ਕੇਸ ਹੈਗਾ ਤੇ ਤੈਨੂੰ ਪਤਾ ਹੈ ਕਿ ਤੂੰ ਬਿਲਕੁਲ ਠੀਕ ਹੈ ਤੇ ਤੂੰ ਦੌੜ ਕਿਉਂ ਰਿਹਾ? ਤੂੰ ਜਾ ਕੇ ਪੁਲਿਸ ਦੇ ਵਿੱਚ ਜਾ ਕੇ ਆਪਣਾ ਕੇਸ ਲੜ। ਤੇ ਬਾਕੀ ਆਮ ਆਦਮੀ ਪਾਰਟੀ ਵੀ ਦੇਖੋ, ਜਦੋਂ ਜਦੋਂ ਤੱਕ ਇਹ ਵਧੀਆ ਸੀਗਾ ਉਦੋਂ ਤੱਕ ਇਹਦੇ ਉੱਤੇ ਉਹਨਾਂ ਨੇ ਕੁਝ ਨਹੀਂ ਹੋਣ ਦਿੱਤਾ। ਹੁਣ ਸਡਨਲੀ ਜਦੋਂ ਇਹਨੇ ਮਾਨ ਸਾਹਿਬ ਦੇ ਖਿਲਾਫ ਚਾਰ ਗੱਲਾਂ ਕੀਤੀਆਂ ਤੇ ਇਹਨੂੰ ਫੜਨ ਚਲੇ ਗਏ, ਤੇ ਇਹ ਕਿਹੜੀ ਪੋਲਿਟਿਕਸ ਸਾਨੂੰ ਇਹ ਦਿਖਾਉਂਦੀ ਹੈ? ਤੇ ਸਤਿੰਦਰ ਜੀ, ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਗੱਲਾਂ ਕਰਕੇ ਨਾ ਅਸੀਂ ਪੰਜਾਬ ਦੀ ਜਿਹੜੀ ਸ਼ਾਨ ਹੈ, ਪੰਜਾਬ ਦੀ ਜਿਹੜੀ ਟ੍ਰੈਡੀਸ਼ਨ ਹੈ, ਜੋ ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਦਿੱਤਾ ਹੈ, ਜੋ ਸਾਡੀ ਇੱਕ ਤਰੀਕਾ ਹੈਗਾ ਕਿ ਅਸੀਂ ਇਸਤਰੀ ਦਾ ਬਹੁਤ ਮਾਣ ਕਰਦੇ ਹਾਂ, ਬਹੁਤ ਇੱਕ ਰਾਈਟੀਅਸ ਜ਼ਿੰਦਗੀ ਜੀਂਦੇ ਹਾਂ, ਬੜੀ ਓਨੈਸਟ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਾਂਛਨ ਲੱਗ ਜਾਂਦਾ ਹੈ। ਸਾਨੂੰ ਐਜ਼ ਅ ਸਿਵਲ ਸੁਸਾਇਟੀ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਤੇ ਸਤਿੰਦਰ ਜੀ, ਬਾਹਰ ਬਹੁਤ ਬਾਰਿਸ਼ ਸ਼ੁਰੂ ਹੋ ਗਈ, ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ, ਪਤਾ ਨਹੀਂ ਕੀ ਹੋਣਾ ਹੈ। ਇੱਥੇ ਤੇ ਜਿੱਥੇ ਮੈਂ ਬੈਠਿਆ ਪਟਿਆਲੇ ਦੇ ਵਿੱਚ, ਇੱਥੇ ਉਹ ਸਾਡੀ ਘੱਗਰ ਵੀ ਵੱਧਦੀ ਜਾ ਰਹੀ ਹੈ, 80 ਪਿੰਡ ਪਹਿਲੇ ਹੋ ਗਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਤਾ ਨਹੀਂ ਕੀ ਹੋਣਾ। ਦੋ ਕੁ ਦਿਨ ਠੀਕ ਰਹੀ ਸੀਗੀ, ਹੁਣ ਫੇਰ ਬਹੁਤ ਬਾਰਿਸ਼ ਸ਼ੁਰੂ ਹੋ ਗਈ ਹੈ। ਚਲੋ ਐਨੀਵੇ, ਜੋ ਪਰਮਾਤਮਾ ਦੀ ਗੱਲ ਹੈ। ਤੇ ਮੈਂ ਕਹਿ ਰਿਹਾ ਸੀਗਾ ਕਿ ਇਹਦੇ ਬਾਰੇ ਚ ਪਠਾਨਮਾਜਰਾ ਡਸ not count. ਇਹ ਤੇ ਇੱਕ ਬੰਦਾ ਹੈਗਾ। ਜੋ ਸਾਨੂੰ ਸੋਚਣਾ ਇਹਨਾਂ ਗੱਲਾਂ ਤੋਂ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਕੀ ਕਮਜ਼ੋਰੀਆਂ ਆਈਆਂ ਨੇ ਤੇ ਉਹਨਾਂ ਕਮਜ਼ੋਰੀਆਂ ਨੂੰ ਅਸੀਂ ਠੀਕ ਕਿੱਦਾਂ ਕਰਨਾ ਹੈ, ਕਿਉਂਕਿ ਜਦੋਂ ਤੱਕ ਸਮਾਜ ਠੀਕ ਨਹੀਂ ਹੋਏਗੀ ਉਦੋਂ ਤੱਕ ਜਿਹੜਾ ਤੁਹਾਡਾ ਸੂਬਾ ਹੈ ਉਹ ਤਰੱਕੀ ਨਹੀਂ ਕਰ ਸਕਦਾ।
ਹੁਣ ਜਿਹੜੀ ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਕਰਨਲ ਸਾਹਿਬ ਪਟਿਆਲੇ ਦੇ ਵਿੱਚ ਹੈ, ਮੈਂ ਚੰਡੀਗੜ੍ਹ ਦੇ ਵਿੱਚ ਬੈਠਾ। ਹੁਣ ਜਿਹੜਾ ਚੰਡੀਗੜ੍ਹ ਦਾ ਜਿਹੜਾ ਇਸ ਸਮੇਂ ਬਾਹਰ ਮੈਂ ਦੇਖ ਰਿਹਾ, ਸਾਡੇ ਵੀ ਕੋਈ ਖਿੜਕੀ ਦੇ ਨਾਲ ਹੀ ਮੈਂ ਬੈਠਾ ਤੇ ਇੱਥੇ ਮੌਸਮ ਸਾਫ਼ ਹੈਗਾ, ਪਰੰਤੂ ਮੈਨੂੰ ਲੱਗਦਾ ਕਿ ਸਾਰਾ ਕੁਝ ਠੀਕ ਹੋਏਗਾ, ਬਰਸਾਤ ਵੀ ਪ੍ਰਭੂ ਕਿਰਪਾ ਕਰੇਗਾ ਤਾਂ ਸਭ ਕੁਝ ਅੱਗੇ ਤੋਂ ਅੱਗੇ ਜਲਦੀ ਤੋਂ ਜਲਦੀ ਠੀਕ ਹੋਵੇ। ਹੁਣ ਕਰਨਲ ਸਾਹਿਬ, ਜਿਹੜੀ ਤੁਹਾਡੀ ਹਮੇਸ਼ਾ ਇੱਛਾ ਵੀ ਰਹਿੰਦੀ ਹੈ ਔਰ ਤੁਸੀਂ ਬੜਾ ਪ੍ਰੋਤਸਾਹਿਤ ਵੀ ਕਰਦੇ ਹੋ ਖੇਲਾਂ ਨੂੰ, ਆਪਾਂ ਉਸ ਵੱਲ ਚੱਲਦੇ ਹਾਂ। ਗੁਰਪ੍ਰੀਤ ਸਿੰਘ ਸ਼ੂਟਰ ਨੇ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚ ਦੋ ਗੋਲਡ ਜਿੱਤੇ ਔਰ ਲਗਭਗ ਭਾਰਤ ਨੇ 11 ਗੋਲਡ ਦੇ ਕਰੀਬ ਉੱਥੋਂ ਲਿੱਤੇ। ਹੁਣ ਆਪਾਂ ਸਪੋਰਟਸ ਵੱਲ ਚੱਲਦੇ ਹਾਂ ਤਾਂ ਸਾਨੂੰ ਇਸ ਤੁਹਾਡੀ ਜਿਹੜੀ ਅਚੀਵਮੈਂਟ ਤੇ ਕਿਆ ਤੁਹਾਡਾ ਆਕਲਨ ਹੈ?
ਹਾਂ ਜੀ, ਬਹੁਤ ਬਹੁਤ ਮੁਬਾਰਕਾਂ ਗੁਰਪ੍ਰੀਤ ਸਿੰਘ ਨੂੰ, ਬਹੁਤ ਵਧੀਆ ਉਹਨੇ ਕੀਤਾ, ਦੋ ਦੋ ਮੈਡਲ ਜਿੱਤੇ, ਉਹ ਵੀ ਗੋਲਡ ਮੈਡਲ ਏਸ਼ੀਅਨ ਸ਼ੂਟਿੰਗ 'ਚ ਜਿੱਤ ਲਏ, ਤੇ ਇਹਦਾ ਮਤਲਬ ਉਹ ਬਿਲਕੁਲ ਤਿਆਰ ਹੈ ਅੱਗੇ ਓਲੰਪਿਕਸ ਵਾਸਤੇ ਵੀ ਤਿਆਰ ਹੈ। ਹਾਂ, ਸ਼ੂਟਿੰਗ ਜਿਹੜੀ ਹੈ ਸਾਡਾ ਇੱਕ ਬਹੁਤ ਸਟਰੋਂਗ ਪੁਆਇੰਟ ਹੈ। ਸਾਡੀਆਂ ਲੇਡੀਜ਼ ਵੀ ਬਹੁਤ ਚੰਗਾ ਸ਼ੂਟ ਕਰ ਰਹੀਆਂ ਨੇ, ਸਾਡੀਆਂ ਬੱਚੀਆਂ ਸ਼ੂਟ ਕਰ ਰਹੀਆਂ ਨੇ, ਸਾਡੇ ਬੰਦੇ ਵੀ, ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸ਼ੂਟਿੰਗ ਦੇ ਵੱਲ ਹੋਰ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਅਸੀਂ ਚੰਗੇ ਤੋਂ ਚੰਗੇ, ਸਾਡੀ ਬਾਡੀ ਵੀ ਹੈ, ਸਾਡੇ ਹੱਥ ਜਿਹੜੇ ਨੇ ਉਹ ਥੋੜੇ ਤਗੜੇ ਹੁੰਦੇ ਨੇ, ਸਟੈਡੀ ਰਹਿੰਦੇ ਨੇ, ਸੋ ਉਹ ਵੀ ਸਾਨੂੰ ਸੂਟ ਕਰਦਾ ਹੈ। ਤੇ ਬਹੁਤ ਬਹੁਤ ਮੁਬਾਰਕਾਂ ਗੁਰਪ੍ਰੀਤ ਨੂੰ, ਤੇ ਆਪਾਂ ਇਹ ਕਵਾਂਗੇ ਕਿ ਇਸ ਵੱਲ ਅਸੀਂ ਹੋਰ ਥੋੜਾ ਵਧੀਏ।
ਤੇ ਕਿਉਂਕਿ ਇਹਦੇ ਵਿੱਚ ਕਈ ਸਾਡੇ ਇਸ ਵਿੱਚ ਪਾਰਟ ਵੀ ਆਪਣੇ ਮੈਡਲ ਵੀ ਆਏ ਹੈ, ਤੇ ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀ ਜਦੋਂ ਤੁਸੀਂ ਮੈਨੂੰ ਦੱਸਿਆ, ਤੇ ਅਮਨਪ੍ਰੀਤ ਹੈ, ਹਰਸ਼ ਗੁਪਤਾ ਹੈ, ਕਈ ਇਸ ਤਰ੍ਹਾਂ ਦੇ ਸਾਡੇ ਨੌਜਵਾਨ ਹੈ ਜਿਨ੍ਹਾਂ ਨੇ ਇਸ 'ਚ ਕਾਫੀ ਅੱਛਾ ਕੀਤਾ ਹੈ। ਹੁਣ ਇੱਕ
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਉਹ ਦੂਸਰਾ ਵੀ ਇੱਕ ਸੀਗਾ ਕਿ ਅਸੀਂ ਯੂਐਸ ਓਪਨ ਦੇ ਵਿੱਚ ਸਾਡਾ ਇੱਕ ਮੁੰਡਾ ਮੁਖੀ ਹੈ, ਮੈਂ ਜ਼ਿਆਦਾ ਟੈਨਿਸ ਦੇਖਦਾ ਨਹੀਂ, ਉਹ ਯੂਐਸ ਓਪਨ ਦੇ ਵਿੱਚ ਵੀ ਆਪਾਂ ਸੈਮੀਫਾਈਨਲ 'ਚ ਪਹੁੰਚ ਗਏ ਹਾਂ ਡਬਲਸ ਦੇ ਵਿੱਚ, ਉੱਥੇ ਵੀ ਬਹੁਤ ਬਹੁਤ ਵਧਾਈਆਂ, ਪਹਿਲੀ ਵਾਰੀ ਪਹੁੰਚੇ ਨੇ।
ਹਾਂ, ਯੂਕੀ ਬਾਂਬਰੀ।
ਕਿਉਂਕਿ ਪਿੱਛੇ ਜੇ ਅਸੀਂ ਨਾ ਪਹਿਲੇ ਤੇ ਉਹ ਜਦੋਂ ਅੰਮ੍ਰਿਤ ਰਾਜ ਬ੍ਰਦਰ ਸੀਗੇ, ਉਦੋਂ ਵੀ ਅਸੀਂ ਕਾਫੀ ਚੰਗਾ ਕਰਦੇ ਸੀਗੇ, ਤੇ ਉਹਦੇ ਬਾਅਦ ਫਿਰ ਸਾਨੀਆ ਮਿਰਜ਼ਾ ਆਈ, ਉਦੋਂ ਵੀ ਚੰਗਾ ਕੀਤਾ, ਹੁਣ ਫੇਰ ਤੋਂ ਆਪਾਂ ਚੱਲ ਰਹੇ ਹਾਂ, ਤੇ ਇਹ ਬੜੀ ਖੁਸ਼ੀ ਦੀ ਗੱਲ ਹੈ।
ਹਾਂ,
ਵੈਸੇ ਮੈਂ ਟੈਨਿਸ ਜ਼ਿਆਦਾ ਦੇਖਦਾ ਨਹੀਂ ਤਾਂ ਮੈਨੂੰ ਪਤਾ ਨਹੀਂ ਵੈਸੇ ਤੇ ਸਪੋਰਟਸ।
ਪਰ ਨਹੀਂ, ਬੜਾ ਕਰੇਜ਼ ਹੈ ਇਹਦਾ ਵੀ ਔਰ ਕਾਫੀ ਅੱਛੀ ਗੇਮ ਹੈ ਔਰ ਇਸ 'ਚ ਐਨਰਜੀ ਕਾਫੀ ਲੱਗਦੀ ਹੈ। ਤੇ
ਕੀ ਨਾਂ ਜਰਾ ਵਧੀਆ ਦੱਸ ਦਿਓ ਮੈਂ।
ਯੂਕੀ ਭਾਂਬਰੀ ਹੈ ਤੇ ਉਹ ਨਿਊਜ਼ੀਲੈਂਡ ਹਾਂ, ਨਿਊਜ਼ੀਲੈਂਡ ਦੇ।
ਹਾਂ, ਬਾਂਬਰੀ, ਹਾਂ, ਮੈਂ ਉਦੋਂ ਤੋਂ ਜਾਣਦਾ ਜਦੋਂ ਇਹਨੇ ਸ਼ੁਰੂ ਕੀਤਾ ਸੀਗਾ, ਲੰਬਾ ਜਿਹਾ ਮੁੰਡਾ ਹੈ, ਬਹੁਤ ਵਧੀਆ।
ਹਾਂ, ਤੇ ਕਿਉਂਕਿ ਜਿਹੜੇ ਹੁਣ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਓਪਨ ਟੈਨਿਸ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਪਹੁੰਚੇ ਸੀਗੇ, ਉੱਥੇ ਉਹਨੂੰ ਲੂਜ਼ ਕਰ ਗਏ।
ਹਾਂ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਆਪਾਂ ਤੇ ਉਮੀਦ ਕਰਾਂਗੇ ਕਿ ਹੁਣ ਫਾਈਨਲ ਵੀ ਜਿੱਤ ਕੇ ਆਣਗੇ ਜਿਹੜੇ ਜਿੱਤਣ ਗੱਲ ਕਰ ਰਹੇ ਨੇ।
ਨਹੀਂ, ਸੈਮੀਫਾਈਨਲ 'ਚ ਲੂਜ਼ ਕਰ ਗਏ ਸਰ, ਸੈਮੀਫਾਈਨਲ ਤੇ ਪਹੁੰਚੇ।
ਓ ਹੋ ਹੋ, ਚਲੋ ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਉੱਥੇ ਤੱਕ ਪਹੁੰਚੇ ਨੇ ਤੇ ਅੱਗੇ ਵੀ ਜਾਣਗੇ।
ਮਾਈਕਲ ਵੈਨਸ ਦੇ ਨਾਲ ਜਿਹੜਾ ਪਾਰਟਨਰ ਸੀ ਇਹਨਾਂ ਦਾ ਨਿਊਜ਼ੀਲੈਂਡ ਦਾ, ਪਰ ਇਹ ਵੀ ਉਹਨਾਂ ਰਿਵਾਈਵ ਹੋਇਆ, ਸਭ ਕੁਝ ਹੋਇਆ, ਤੇ ਸਾਨੂੰ ਵੀ ਬੜਾ ਸ਼ੌਕ ਸੀ ਇਸ ਗੇਮ ਨੂੰ ਦੇਖਣ ਦਾ, ਤੇ ਫਿਰ ਦੁਬਾਰਾ।
ਚਲੋ ਅਗਲੀ ਵਾਰੀ ਕਰ ਜਾਣਗੇ, ਜਿਹੜੇ ਉੱਥੇ ਤੱਕ ਪਹੁੰਚ ਗਏ ਨੇ ਅੱਗੇ ਜਾਣਗੇ ਹੀ ਜਾਣਗੇ।
ਹਾਂ, ਤੇ ਹੁਣ ਅੱਜ ਦੇ ਜਿਹੜੇ ਖਬਰਾਂ ਹੈ, ਅਸੀਂ ਪਿਛਲੇ ਸਪਤਾਹ ਦੀਆਂ ਐਨਾਲਿਸਿਸ ਕੀਤਾ ਕਰਨਲ ਜੈਬੰਸ ਜੀ ਨੇ। ਮੇਰਾ ਹਮੇਸ਼ਾ ਹੀ ਨਿਵੇਦਨ ਰਹਿੰਦਾ ਔਰ ਕਰਨਲ ਜੈਬੰਸ ਜੀ ਦਾ ਵੀ ਇੱਕ ਨਿਵੇਦਨ ਰਹਿੰਦਾ ਵੀ ਆਪਣੇ ਜਿਹੜੇ ਵੀ ਸਾਡੇ ਦੋਸਤ ਆ ਸਾਨੂੰ ਦੇਖਦੇ ਆ ਔਰ ਜਿਹਨੂੰ ਵੀ ਅੱਛਾ ਲੱਗਦਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨ, ਤਾਂ ਕਿ ਸਾਡਾ ਵੀ ਪ੍ਰੋਤਸਾਹਨ ਬਣੇ ਔਰ ਕਿਹੜੀ ਕਿਹੜੀ ਚੀਜ਼ਾਂ ਠੀਕ ਹੋ ਸਕਦੀਆਂ ਸਾਡੇ ਤੋਂ, ਸੈਟ ਰਾਈਟ ਹੋ ਸਕਦੀ, ਉਹਦੇ ਬਾਰੇ ਵੀ ਥੋੜਾ ਜਿਹਾ ਸਾਡੇ ਨਾਲ ਸ਼ੇਅਰ ਕਰਨ ਦਾ ਸਾਨੂੰ ਚੰਗਾ ਲੱਗਦਾ।
ਕਰਨਲ ਸਾਹਿਬ, ਸਾਡੇ ਤੋਂ ਬਲਕਿ ਨਿਤਿਨ ਜੀ ਨੇ ਵੀ ਕਈ ਚੀਜ਼ਾਂ ਸ਼ੇਅਰ ਕੀਤੀਆਂ ਵੀ ਉਸ ਹਿਸਾਬ ਨਾਲ ਅਸੀਂ ਇੰਪਰੂਵਮੈਂਟ ਕਰੀਏ, ਤੇ ਸਾਨੂੰ ਲੱਗਦਾ ਵੀ ਲੋਕਾਂ ਦੇ ਇਨਪੁਟਸ ਆਣੇ ਸ਼ੁਰੂ ਹੋ ਗਏ। ਇਹਦੇ ਬਾਰੇ ਸਰ ਥੋੜਾ ਜਿਹਾ ਚੈੱਕ ਕਰਦੇ ਹੋਏ ਤਾਂ ਇੱਕ ਵਾਰੀ ਆਪਾਂ ਇਸ ਆਪਣੇ ਅੰਤ ਵੱਲ ਚੱਲੀਏ।
ਨਹੀਂ ਜੀ, ਬਹੁਤ ਚੰਗੀ ਗੱਲ ਹੈ। ਅਸੀਂ ਤੇ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਹਫਤਾ ਵਧੀਆ ਆਪਣੀ ਕਵਰ ਕਰ ਦਈਏ। ਤੇ ਮੈਂ ਲਾਸਟ ਮਿੰਟ ਤੇ ਇਹੀ ਕਵਾਂਗਾ ਸਤਿੰਦਰ ਜੀ ਕਿ ਜਿਹੜਾ ਇੱਥੇ ਹੜ੍ਹ ਦੀ ਸਥਿਤੀ ਆਈ ਹੈ, ਨੈਚੁਰਲ ਕਲਾਮਿਟੀ ਹੋਈ ਹੈ ਇੱਥੇ, ਜੋ ਮਤਲਬ ਆਹ ਨਹੀਂ ਆਪਾਂ ਸੋਚਣਾ ਕਿ ਕਿੰਨੇ ਕਿੰਨਾ ਕੀਤਾ, ਕਿੰਨੇ ਕੀਤਾ। ਮੈਂ ਤੇ ਕਹਿਣਾ ਜਿਹੜੇ ਬੰਦੇ ਨੇ ਪੰਜਾਬ ਵਾਸਤੇ ਆਪਣੇ ਦਿਲੋਂ ਅਰਦਾਸ ਕਰ ਦਿੱਤੀ, ਉਹਨੇ ਸਭ ਤੋਂ ਵੱਡਾ ਪੰਜਾਬ ਦੇ ਵਾਸਤੇ ਇੱਕ ਯੋਗਦਾਨ ਦੇ ਦਿੱਤਾ। ਘਰ ਬੈਠੋ, ਅਰਦਾਸ ਕਰੋ ਤੇ ਜਿੰਨਾ ਕੁ ਕਰ ਸਕਦੇ ਹੋ ਥੋੜਾ ਬਹੁਤਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਦਿਲ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਹੈ। ਬਾਕੀ ਇੱਥੇ ਇਹ ਸ਼ੇਰ ਬੰਦੇ ਨੇ ਪੰਜਾਬ ਦੇ, ਇਹਨਾਂ ਨੇ ਇਸ ਸੰਕਟ ਦੇ ਵਿੱਚੋਂ ਨਿਕਲ ਜਾਣਾ। ਸਾਨੂੰ ਤੇ ਸੰਕਟ ਦੇ ਬਾਅਦ ਦੀ ਗੱਲ ਹੈ ਕਿ ਇਹ ਸੰਕਟ ਦੁਬਾਰਾ ਨਾ ਆਉਣ। ਸੋ ਸਾਰੇ ਅਰਦਾਸ ਕਰੋ ਤੇ ਜੋ ਕਰ ਸਕਦੇ ਹੋ ਕਰੋ, ਜ਼ਿਆਦਾ ਫਿਕਰ ਨਹੀਂ ਕਰਨਾ। ਇਹੋ ਕਹਿ ਕੇ ਮੈਂ ਫਿਰ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਅਗਲੇ ਹਫਤੇ ਵਾਸਤੇ, ਤੇ ਸਾਰਿਆਂ ਦਾ ਹਫਤਾ ਮੰਗਲ ਚ ਰਹੇ ਤੇ ਸਾਰੇ ਆਪਣੇ ਆਪਣੇ ਘਰ ਚ ਮੌਜ ਮਾਰਨ, ਸੁਖੀ ਰਹਿਣ। ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ।
ਸਰ, ਅਸੀਂ ਸਾਰਿਆਂ ਨੂੰ ਮੇਰੀ ਫਿਰ ਦੁਬਾਰਾ ਬੇਨਤੀ ਹੈ ਵੀ ਕਰਨਲ ਸਾਹਿਬ ਦਾ ਜਿਹੜਾ ਵਿਵੇਚਨਾ ਹੈ ਸਾਡੀ, ਜਿਹੜੀ ਅਸੀਂ ਕਰਦੇ ਹਾਂ, ਔਰ ਬੜੀ ਰੈਸ਼ਨਲ ਟਾਈਪ ਨਾਲ ਸੋਚਦੇ ਹਾਂ, ਤੇ ਇਸ ਕਰਕੇ ਇਹ ਵਾਲਾ ਜਿਹੜਾ ਪ੍ਰੋਗਰਾਮ ਹੈ ਕੌਫੀ ਵਿਦ ਕਰਨਲ ਜੈਬੰਸ ਜੀ, ਜ਼ਰੂਰ ਦੇਖੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।